ਹੁਣ ਕਿਸੇ ਨੇ ਕਹਿ ਦਿੱਤਾ ਜੀ, ਉਂਗਲ ਉਠਾ ਦਿੱਤੀ, ਬੱਕਰੇ ਵੱਢੇ ਸੀ। ਕੋਈ ਕਹਿੰਦਾ ਬੱਕਰਿਆਂ ਨੂੰ ਜੰਗ ਜੰਗਾਂ ਦੇ ਮੈਦਾਨ ਦੇ ਵਿੱਚ ਬੱਕਰੇ ਤਲ ਤਲ ਕੇ ਖਾਧੇ ਸੀ, ਭੁੱਖੇ ਸੀ। ਗੁਰਮੁਖੋ ਦੱਸੋ, ਜਦੋਂ ਸਾਡੀ ਆਰਮੀ ਜਾਂ ਪਾਕਿਸਤਾਨ ਨਾਲ ਯੁੱਧ ਲੱਗਦਾ, ਜਦੋਂ ਕਿਸੇ ਦੇਸ਼ ਨਾਲ ਵੀ ਯੁੱਧ ਲੱਗਦਾ, ਉਹ ਬੱਕਰੇ ਬੱਕਰੀਆਂ ਨਾਲ ਲੈ ਕੇ ਜਾਂਦੀ ਹੈ। ਸੋਚ ਕੇ ਵੇਖਿਓ, ਉਹਨਾਂ ਕੋਲ ਸੋਲੇ ਹੁੰਦੇ ਨੇ ਜਾਂ ਪਾਣੀ ਹੁੰਦਾ। ਰੋਟੀ ਟੁੱਕ ਲਾਉਣ ਦਾ ਸਮਾਂ ਨਹੀਂ ਹੁੰਦਾ, ਕਿੱਧਰੋਂ ਗੋਲੀ ਆ ਜਾਵੇ। ਜੰਗਲਾਂ ਦੇ ਵਿੱਚ ਸ਼ੇਰ ਬੱਕਰੀਆਂ ਹੋ ਨਹੀਂ ਸਕਦੀਆਂ, ਸ਼ੇਰ ਸੜਦੇ ਨੇ। ਹੋ ਸਕਦਾ ਕਿ ਸਤਿਗੁਰ ਪਾਤਸ਼ਾਹ ਜੰਗਲਾਂ ਦੇ ਵਿੱਚ ਗਏ ਹੋਣ, ਨਾਲ ਬੱਕਰੀਆਂ ਦਾ ਬੱਗ ਲੈ ਕੇ ਗਏ ਹੋਣ? ਗੁਰਮੁਖੋ ਕਿੱਡੀ ਹਾਸੋਹੀਣੀ ਗੱਲ ਹੈ। ਜੰਗ ਦਾ ਮੈਦਾਨ ਹੋਵੇ, ਸੋਲਿਆਂ ਦੀ ਬੁੱਕ ਤੇ ਪਾਣੀ ਦੀ ਘੁੱਟ ਪੀ ਕੇ ਡਰਾਵੇ ਮੇਰਾ ਖਾਲਸਾ। ਭੁੱਖੇ ਰਹਿ ਰਹਿ ਕੇ ਜੰਗਾਂ ਲੜੀਆਂ ਗੁਰਮੁਖ ਗੁਰਮੁਖ ਪਿਆਰਿਆਂ ਨੇ। ਅਸੀਂ ਅੱਜ ਹੱਸ ਕੇ ਮਾਸ ਖਾਣ ਵਾਲਿਆਂ ਨੇ ਕਹਿ ਦਿੱਤਾ ਕਿ ਨਹੀਂ, ਸਤਿਗੁਰ ਮਹਾਰਾਜ ਨੇ ਜੰਗ ਦੇ ਵਿੱਚ ਲੋੜ ਪਈ ਤਾਂ ਬੱਕਰੇ ਬੱਕਰੀਆਂ ਦਾ ਵਰਤੋਂ ਕੀਤੀ ਸੀ। ਨਹੀਂ ਗੁਰਮੁਖੋ, ਕੀਤਾ ਸੀ ਸ਼ਿਕਾਰ ਜਦੋਂ ਸ਼ੇਰ ਦਾ ਕੀਤਾ ਸੀ ਇੱਕ ਵਾਰ, ਸ਼ੇਰ ਦਾ, ਆਪ ਤੋਂ ਉੱਚੇ ਦਾ, ਵੀ ਜੋ ਸਾਰੇ ਜੀਵਾਂ ਨੂੰ ਜੰਗਲ ਦੇ ਵਿੱਚ ਅਤਿਆਚਾਰ ਮਚਾਈ ਬੈਠਾ ਸੀ, ਸ਼ੇਰ ਦਾ। ਅਸੀਂ ਆਮ ਤੌਰ ਤੇ ਸਰੂਪਾਂ ਦੇ ਉੱਪਰ ਸਤਿਗੁਰਾਂ ਨੂੰ ਕਿਰਪਾਨ ਦੇ ਨਾਲ ਸ਼ੇਰ ਨਾਲ ਮੁਕਾਬਲਾ ਕਰਦੇ ਵੇਖਦੇ ਹਾਂ। ਸਾਡੇ ਵਿਦਵਾਨਾਂ ਨੇ ਬਣਾਈਆਂ ਨੇ ਸਰੂਪ ਐਸੇ ਸ਼ੇਰ ਦਾ ਮੁਕਾਬਲਾ ਕਰਦਿਆਂ ਦੇ। ਹੁਣ ਇਹ ਦੱਸੋ ਕਿ ਬੱਕਰੇ ਬੱਕਰੀਆਂ ਦਾ ਮੁਕਾਬਲਾ ਹਸੋ ਹੀ ਨਹੀਂ ਗੱਲ ਬਣਾ ਦਿੱਤੀ ਸਾਡੇ ਵਿਦਵਾਨਾਂ ਨੇ। ਗੁਰਮੁਖੋ ਸਾਡੇ ਪੰਥ ਦੇ ਉੱਪਰ ਹੀ ਉਂਗਲਾਂ ਖੜੀਆਂ ਕਰ ਦਿੱਤੀਆਂ।